ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਸਾਗਵਾਨ ਦੇ ਦਰਵਾਜ਼ੇ ਬਣਾਏ ਆ, ਇਹਦੇ ਵਿੱਚ ਸ਼ੀਸ਼ਾ ਪਾਇਆ ਹੋਇਆ ਵੇਖੋ। ਬਾਕੀ ਆ ਡਾਟ ਕਵਰ ਕਰਨ ਦੇ ਆ Kitchen ਦੀ। Kitchen ਦੀ ਡਾਟ ਕਵਰ ਹੋਣ ਡਈ ਆ, ਉਹ ਮਗਰ Kitchen ਬਣਾਈ ਬੈਕ ਸਾਈਡ ਤੇ। ਇਹਦੇ ਵਿੱਚ ਲਾਈਟਾਂ ਲੂਟਾਂ ਲੱਗਣੀਆਂ ਡਾਟ ਦੇ ਵਿੱਚ, ਪੀਵੀਡੀਆਂ ਪੱਤੀਆਂ ਪੁੱਤੀਆਂ ਪੈਣੀਆਂ ਇਹ 'ਚ। ਆਹ Kitchen ਤਿਆਰ ਕੀਤੀ ਹੈ। ਆਹ ਇੱਥੇ ਫਰਿੱਜ ਆ ਜਾਣੀ ਆ, ਆਹ ਪੈਂਟਰੀ ਆ, ਪੈਂਟਰੀ ਦੀ ਫਿਟਿੰਗ ਕੀਤੀ ਇੱਧਰ। ਜਿਹੜੇ ਖਾਨੇ ਆ ਜਿਹੜੇ ਵੱਡੇ ਛੋਟੇ ਵੀ ਹੋ ਜਾਂਦੇ ਆ। ਇਹਦੇ ਦੋ ਦੇ ਪੱਲੇ ਲਾਤੇ ਉੱਪਰ ਆਪਾਂ, ਸ਼ੌਕਰਾਂ ਵਾਲੇ ਪੱਲੇ ਲਾਏ ਉੱਪਰ। ਇੱਕ ਪੱਲਾ ਇਹਦੇ ਉੱਪਰ ਲਾਤਾ। ਆਹ ਕਰਕਰੀ ਦੇ ਸਮਾਨ ਵਾਸਤੇ ਅਲਮਾਰੀ ਬਣਾਈ, ਸ਼ੀਸ਼ੇ ਦੀਆਂ ਸਰਫਾਂ ਪਾਈਆਂ, ਸ਼ਟਰ ਲੱਗਾ। ਅਲਮੂਨੀਅਮ ਦੇ ਪੱਲੇ ਬਣਾਏ ਆ, ਓਪਨ ਜਗ੍ਹਾ ਛੱਡੀ, ਇਹਦੇ ਵਿੱਚ ਫਲਾਵਰ ਫਲੂਵਰ ਰੱਖੇ ਜਾਂਦੇ ਆ। ਆਹ ਚਿਮਨੀ ਲੱਗੀ, ਸੈਂਸਰ ਵਾਲੀ ਚਿਮਨੀ ਆ, ਸਾਰੇ ਨਾਲ ਚੱਲਣੀ, ਸਾਰੇ ਨਾਲ ਬੰਦ ਹੋਣੀ। ਆਹ ਪ੍ਰੋਫਾਈਲ ਲਾਈਟਾਂ ਲੱਗੀਆਂ।
ਭਾਂਡੇ ਵਾਲਾ ਛਾਨਣਾ GTB set ਥੱਲੇ। ਆਹ ਡਸਟਬਿਨ ਸਟੈਂਡ ਆਹ ਸਾਬਣ ਵਾਸਤੇ ਸਟੈਂਡ ਬਣਾਇਆ। ਆਹ ਚਮਚੇ ਕੜਛੀਆਂ ਵਾਸਤੇ। ਇੱਥੇ ਸਿਲੰਡਰ ਆ ਜਾਊਗਾ ਇਹਦੇ ਵਿੱਚ। ਆਹ ਬੋਤਲ ਸਟੈਂਡ ਆ। ਆਹ ਆਟੇ ਵਾਲੀ ਡਰਮੀ ਦਾ ਸਟੈਂਡ। ਮੈਚਿੰਗ ਮੈਚਿੰਗ ਕੋਰਨਰ ਲੱਗਾ ਹੈ। ਆਹ ਸਾਡੇ ਮਿਸਤਰੀ ਇੱਧਰ ਡੇ ਕੰਮ ਕਰਨ, ਚੱਲਣ ਡਿਆ ਕੰਮ ਡਾਟ ਦਾ। 10,500 ਦਾ ਪੱਖਾ ਲਾ ਕੇ ਦਿੱਤਾ ਮਿਸਤਰੀ ਨੂੰ, ਇਹ ਚਲਾਉਂਦਾ ਨਹੀਂ ਪਰ। ਮਿਸਤਰੀ ਪੱਖਾ ਪੁੱਖਾ ਚਲਾ ਲਿਆ ਕਰ, ਕੀ ਗੱਲ ਠੰਡ ਲੱਗਦੀ ਆ? ਹੈਂ, ਐਡਾ ਮਹਿੰਗਾ ਤੈਨੂੰ ਪੱਖੇ ਲਾ ਕੇ ਦਿੱਤੇ ਆ।
ਹਾਂ, ਬੰਦਾ ਆਖਣ ਡਿਆ ਠੰਡ ਲੱਗਦੀ ਆ ਜਰਾ।
ਹੈਂ। ਬਾਕੀ ਇੱਧਰ ਅਲਮਾਰੀਆਂ ਅਲਮੂਰੀਆਂ ਬਣਦੀਆਂ ਸਾਰੀਆਂ ਅੰਦਰ। ਆਹ ਸ਼ੀਸ਼ੇ ਵਾਲੇ ਦਰਵਾਜ਼ੇ ਲਾਏ।
ਲੈਣਾ ਪਈ।
ਲਾਈਵ ਬੰਦ ਹੋਇਆ।
ਹੂੰ।
ਇਹਨਾਂ ਨੇ ਵੀਡੀਓ ਬਾਕੀ ਬਣੀ ਵਧੀਆ।
10 ਮਿੰਟ ਬੰਦ ਕਰ ਦੇ।
ਹਾਂ। ਲਾਗੇ ਸਾਡੇ ਕੰਮ ਵਧੀਆ ਨਾ, ਜਿੱਦਾਂ ਵੀਡੀਓ ਵੀਡੀਓ ਬਣੀ ਜਾਂਦੀ ਹੈ। ਮੈਂ ਕਹਿੰਦਾ ਲਾਈਵ ਹੁੰਦਾ ਫੇਸਬੁੱਕ ਤੇ।
ਯੂਟਿਊਬ।
YouTube ਤੇ ਆਇਆ ਕੋਈ? ਕਿੱਥੇ ਆਉਂਦਾ ਉਹ ਜ਼ੀਰੋ ਹੀ।
ਹੂੰ।
ਪਬਲਿਸ਼ ਨਹੀਂ ਕੀਤਾ।
ਬੜੇ ਗਏ।
ਆਹ ਕਾਲੇ ਆ ਥੱਲੇ ਹੱਥ ਮਾਰ।
ਇੱਥੇ।
ਨਹੀਂ ਨਹੀਂ, ਆਹ ਜਿਹੜਾ ਤੀਰ ਜਿਹਾ ਵਾ। 9 ਮਿੰਟ ਹੋ ਗਏ, ਪਾ ਦੇ।
ਹੁਣ ਮਿੰਟ ਥੋੜੀ ਜਿਹੀ।
10 ਮਿੰਟ ਪੂਰੇ।